ਸਾਡੀ ਜਾਨ ਚਲੀ ਜਾਵੇ, ਅਸੀਂ ਪਿੰਡ ਦੇ ਵਿੱਚ ਸ਼ਰਾਬ ਦਾ ਠੇਕਾ ਨਹੀਂ ਖੁੱਲਣ ਦੇਵਾਂਗੇ। ਪਿੰਡ ਵਾਲਿਆਂ ਨੇ ਸ਼ਰਾਬ ਦਾ ਜਿਹੜਾ ਕੰਟੇਨਰ ਹੈ ਉਹੀ ਪਲਟਾ ਦਿੱਤਾ। ਤਸਵੀਰਾਂ ਤੁਹਾਡੇ ਨਾਲ ਅਸੀਂ ਰੋਜ਼ਾਨਾ Spokesman ਤੇ ਸਾਂਝੀਆਂ ਕਰ ਰਹੇ ਹਾਂ। ਸ਼ਰਾਬ ਦਾ ਪਿੰਡ ਦੇ ਵਿੱਚ ਠੇਕਾ ਖੁੱਲਣ ਤੇ ਪਿੰਡ ਵਾਲਿਆਂ ਨੇ ਜੰਮ ਕੇ ਵਿਰੋਧ ਕੀਤਾ ਔਰ ਜਿਹੜਾ ਸ਼ਰਾਬ ਦਾ ਕੰਟੇਨਰ ਸੀ ਉਹੀ ਪਲਟਾ ਕੇ ਰੱਖ ਦਿੱਤਾ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਰੇਵਾੜੀ ਤੋਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਪਿੰਡ ਵਾਲਿਆਂ ਨੇ ਸ਼ਰਾਬ ਦਾ ਠੇਕਾ ਪਿੰਡ ਦੇ ਵਿੱਚ ਖੁੱਲਣ ਤੇ ਜੰਮ ਕੇ ਵਿਰੋਧ ਕੀਤਾ ਔਰ ਇਹ ਵੀ ਗੱਲ ਆਖੀ ਕਿ ਸਾਡੀ ਜਾਨ ਵੀ ਚਲੀ ਜਾਵੇ, ਅਸੀਂ ਪਿੰਡ ਦੇ ਵਿੱਚ ਸ਼ਰਾਬ ਦਾ ਠੇਕਾ ਨਹੀਂ ਖੁੱਲਣ ਦਵਾਂਗੇ। ਤਾਂ ਤਸਵੀਰਾਂ ਤੁਹਾਡੇ ਨਾਲ ਪਿੰਡ ਪਾਵਟੀ ਤੋਂ ਦਿਖਾ ਰਹੇ ਹਾਂ, ਜੋ ਹਰਿਆਣਾ ਦੇ ਵਿੱਚ ਹੈ। ਇਸ ਪਿੰਡ ਦੇ ਵਿੱਚ ਸ਼ਰਾਬ ਦਾ ਠੇਕਾ ਖੁੱਲਦਾ ਹੈ ਔਰ ਉਸ ਤੋਂ ਬਾਅਦ ਜਦੋਂ ਪਿੰਡ ਵਾਲਿਆਂ ਨੂੰ ਇਸ ਦੀ ਇਤਲਾਹ ਮਿਲਦੀ ਹੈ ਤਾਂ ਸਾਰਾ ਪਿੰਡ ਇਕੱਠਾ ਹੋ ਜਾਂਦਾ ਔਰ ਇਸ ਥਾਂ ਤੇ ਪਹੁੰਚਦਾ ਹੈ ਜਿੱਥੇ ਕੰਟੇਨਰ ਨੂੰ ਲਿਆਂਦਾ ਗਿਆ ਸੀ, ਖੜਾ ਕੀਤਾ ਗਿਆ ਸੀ ਔਰ ਇੱਥੇ ਸ਼ਰਾਬ ਦੀ ਵਿਕਰੀ ਹੋ ਰਹੀ ਸੀ। ਔਰ ਜਦੋਂ ਪਿੰਡ ਵਾਲੇ ਇਕੱਠੇ ਹੋਏ ਔਰ ਉਹਨਾਂ ਨੇ ਇਹ ਮਾਹੌਲ ਦੇਖਿਆ, ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਇਹ ਕੰਟੇਨਰ ਹੀ ਪਲਟਾ ਕੇ ਰੱਖ ਦਿੱਤਾ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਰੋਜ਼ਾਨਾ Spokesman ਤੇ ਸਾਂਝੀਆਂ ਕਰ ਰਹੇ ਹਾਂ। ਔਰ ਇਸ ਕੰਟੇਨਰ ਨੂੰ ਪਲਟਾਉਣ ਤੋਂ ਬਾਅਦ ਪੁਲਿਸ ਦੀ ਟੀਮ ਵੀ ਪਹੁੰਚਦੀ ਔਰ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਕਿ ਉਹ ਇਸ ਤਰ੍ਹਾਂ ਇਹਨੂੰ ਕੰਟੇਨਰ ਨੂੰ ਜਿਵੇਂ ਉਹਨਾਂ ਨੇ ਉਹਨਾਂ ਵੱਲੋਂ ਪਲਟਾਇਆ ਗਿਆ ਜਾਂ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਉਹ ਇਸ ਤਰ੍ਹਾਂ ਨਾ ਕਰਨ। ਤਾਂ ਹਰਿਆਣਾ ਤੋਂ ਇਹ ਤਸਵੀਰਾਂ ਨਿਕਲ ਕੇ ਆਈਆਂ ਨੇ, ਪਿੰਡ ਪਾਉਟੀ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪਿੰਡ 'ਚ ਸ਼ਰਾਬ ਦਾ ਜਿਹੜਾ ਠੇਕਾ ਖੋਲ੍ਹਿਆ ਗਿਆ ਸੀ ਔਰ ਜਦੋਂ ਇਸ ਬਾਰੇ ਪਿੰਡ ਵਾਲਿਆਂ ਨੂੰ ਪਤਾ ਲੱਗਾ ਤਾਂ ਉਹ ਰੋਸ ਮੁਜ਼ਾਹਰਾ ਕਰਨ ਦੇ ਲਈ ਪਹੁੰਚ ਗਏ, ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਔਰ ਜਿਹੜਾ ਕੰਟੇਨਰ ਇੱਥੇ ਖੜਾ ਕੀਤਾ ਗਿਆ ਸੀ ਜਿੱਥੇ ਸ਼ਰਾਬ ਵੇਚੀ ਜਾ ਰਹੀ ਸੀ, ਇਸ ਕੰਟੇਨਰ ਨੂੰ ਹੀ ਪਲਟਾ ਕੇ ਰੱਖ ਦਿੱਤਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਾਰਾ ਪਿੰਡ ਇਕੱਠਾ ਹੁੰਦਾ ਹੈ ਔਰ ਉਸ ਤੋਂ ਬਾਅਦ ਇਸ ਕੰਟੇਨਰ ਨੂੰ ਪਲਟਾ ਦਿੱਤਾ ਜਾਂਦਾ ਹੈ। ਹਾਲਾਂਕਿ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਰੋਜ਼ਾਨਾ Spokesman ਤੇ ਦੇਖ ਰਹੇ ਹੋ। ਪਿੰਡ ਪਾਉਟੀ 'ਚ ਸ਼ਨੀਵਾਰ ਨੂੰ ਇਹ ਸ਼ਰਾਬ ਦਾ ਠੇਕਾ ਖੁੱਲ੍ਹਣ ਨੂੰ ਲੈ ਕੇ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ। ਸਾਰੇ ਪਿੰਡ ਵਾਲੇ ਜਿਹੜੇ ਨੇ ਉਹ ਇਕੱਠੇ ਹੋਏ ਔਰ ਜਿਹੜੇ ਪਿੰਡ ਵਾਲੇ ਸੀ ਉਹਨਾਂ ਵੱਲੋਂ ਇਹ ਜਿਹੜਾ ਵਿਰੋਧ ਕੀਤਾ ਗਿਆ। ਹਾਲਾਂਕਿ ਪੁਲਿਸ ਵੀ ਪਹੁੰਚੀ ਔਰ ਪੁਲਿਸ ਵੱਲੋਂ ਸਮਝਾਉਣ ਦੀ ਕੋਸ਼ਿਸ਼ਾਂ ਵੀ ਕੀਤੀਆਂ ਗਈਆਂ, ਪਰ ਪਿੰਡ ਵਾਲਿਆਂ ਦਾ ਖਾਸ ਤੌਰ ਤੇ ਇਹ ਕਹਿਣਾ ਹੈ ਕਿ ਪੰਚਾਇਤ ਦੇ ਵਿੱਚ ਮਤਾ ਪਾਸ ਪਹਿਲਾਂ ਕਰਵਾਉਣਾ ਚਾਹੀਦਾ ਸੀ ਔਰ ਸਾਨੂੰ ਦੱਸਣਾ ਚਾਹੀਦਾ ਸੀ ਕਿ ਪਿੰਡ ਦੇ ਵਿੱਚ ਅਸੀਂ ਸ਼ਰਾਬ ਦਾ ਠੇਕਾ ਖੋਲ੍ਹਣ ਜਾ ਰਹੇ ਹਾਂ। ਤਾਂ ਪਿੰਡ ਵਾਲਿਆਂ ਨੇ ਇਹ ਵੀ ਆਖਿਆ ਕਿ ਇਹਨਾਂ ਨੇ ਇਜਾਜ਼ਤ ਕਿਸ ਕੋਲੋਂ ਲਈ ਹੈ, ਆਪਣੀ ਮਰਜ਼ੀ ਦੇ ਨਾਲ ਆ ਕੇ ਇਸ ਪਿੰਡ ਦੇ ਵਿੱਚ ਠੇਕਾ ਖੋਲ੍ਹ ਦਿੱਤਾ। ਔਰ ਪਿੰਡ ਵਾਲਿਆਂ ਦਾ ਕਹਿਣਾ ਹੈ, ਇਹ ਵੀ ਕਹਿਣਾ ਹੈ ਕਿ ਪਹਿਲਾਂ ਇੱਥੇ ਕੋਈ ਵੀ ਠੇਕਾ ਨਹੀਂ ਹੈ, ਨਹੀਂ ਅਸੀਂ ਖੁੱਲ੍ਹਣ ਦਿੱਤਾ ਔਰ ਜਿਹੜਾ ਇਹ ਕੰਟੇਨਰ ਲਿਆ ਕੇ ਰੱਖਿਆ ਗਿਆ ਹੈ, ਇਸ ਬਾਰੇ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਤਾਂ ਲੋਕ ਇਕੱਠੇ ਹੋਏ ਔਰ ਉਹਨਾਂ ਵੱਲੋਂ ਜਿਹੜਾ ਕੰਟੇਨਰ ਹੈ ਉਹੀ ਪਲਟਾ ਕੇ ਰੱਖ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਰੋਜ਼ਾਨਾ Spokesman ਤੇ ਸਾਂਝੀਆਂ ਕਰ ਰਹੇ ਹਾਂ। ਪਿੰਡ ਪਾਉਟੀ ਪਾਉਟੀ 'ਚ ਸ਼ਨੀਵਾਰ ਨੂੰ ਇਹ ਜਿਹੜਾ ਕੰਟੇਨਰ ਹੈ ਉਹ ਰੱਖਿਆ ਗਿਆ ਸੀ, ਸ਼ਰਾਬ ਦਾ ਠੇਕਾ ਖੋਲ੍ਹਿਆ ਗਿਆ ਸੀ, ਜਿਸ ਤੋਂ ਬਾਅਦ ਲੋਕਾਂ ਨੇ ਭਾਰੀ ਹੰਗਾਮਾ ਕੀਤਾ ਔਰ ਇਸ ਕੰਟੇਨਰ ਨੂੰ ਹੀ ਪਲਟਾ ਕੇ ਰੱਖ ਦਿੱਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਪਿੰਡ ਦੇ ਲੋਕਾਂ ਦਾ ਕੀ ਹੈ ਕਹਿਣਾ।
और ये ठेका यहाँ पे खुल रहा है, ये बिल्कुल नहीं खुलना चाहिए। नशा नुशा और यहाँ पे बिल्कुल नहीं होना चाहिए। और हमारे गांव का पास है ये, ये दूर होना चाहिए, चाहे हमारे लिए कहीं भी खोलो, पर यहीं पे हम ठेका नहीं खोलने देंगे। इसने यही फैसला लिया है, इस बिल्कुल ये ठेका नहीं होना चाहिए। यहाँ पर हटवाना चाहते हैं। ऐसे ही लेडीज आई हैं, मैं जेंट्स वैसे आते हैं, और बिल्कुल भी यो ठेके ना भागी कार्रवाई तो ठेके गिरेंगे, लेडीज गिर करेगी।
विवाद यही है जी, यहाँ बिना किसी पंचायत के रेजुलेशन के, बिना सरपंच से, पंचायत से, किसी मेंबर से बगैर पूछे बगैर यहाँ ये ठेका ठेके के लिए ये लगाया है एंट्रेंस टाइप, और इसमें ये ठेका खोल रहे हैं। सुबह भी कोई बैठा था यहाँ, शराब बेच रहा था, यहाँ पता लगा गांव वालों को, लेडीज़ को पता लगा। हमारे लेडीज़ यहाँ हमारे खेत हैं, हमारे बच्चे आते जाते रहते हैं, इधर भी खेत हैं, इधर भी खेत हैं। यहाँ घूमने फिरने के लिए ये मेन रास्ता है, इस पे घूमने के लिए भी औरतें आती हैं सुबह सुबह। आजकल और कोई काम नहीं होता तो घूमने के लिए आती हैं, और शाम के टाइम भी पाँच बजे बाद घूमने आती हैं। है जी, यहाँ जो है यहाँ का माहौल ख़राब ना हो। ज़मीन तो है गांव की, वो गांव की जो ज़मीन है वो दूसरे गांव से आया हुआ है और गांव से बाहर रहता है, कुएं पर रहता है वो। अब उसने किस हिसाब से क्यों ज़मीन दी, कैसे दी, किसी को भनक तक नहीं है कि भाई उसने ज़मीन दी है, उसने क्या किया है, क्या नहीं किया है। अभी अचानक यहाँ मिट्टी डलवाई, तब फिर ये एक भ्रम सा डाल दिया गया कि भाई यहाँ कोई मिल्क की दुकान खुलेगी, मिल्क डेयरी खुलेगी। लोगों ने उस टाइम कम ध्यान दिया, लेकिन जब बिल्कुल ऐसा हो गया, ये ला के ठेका, फिर बोला भाई यहाँ तो ठेका खुलेगा, तो ये ज़मीन तो है बाहर के गांव नंगली से आके रह रहे हैं। तो अभी तो देखो सीधी सी बात तो ये है, सीधी सी बात तो ये है, मंत्री जी से भी बात हो ली है, मंत्री जी ने डीसी साहब को भी कह दिया है, एक्साइज वालों से भी कह दिया है, यहाँ से एप्लीकेशन एक्साइज तक भी पहुँच गई है, राव इंद्रजीत सिंह तक भी एक एप्लीकेशन देकर आए थे, हैं जी। और अब तो यही सोचते हैं कि भाई ये ठेका नहीं, यहाँ यहाँ से ठेका हटना चाहिए। एक ठेका परली तरफ खुला हुआ है, जो एक ब्रांच की मान लो ऐसा कहते हैं भाई कुछ ब्रांच का अलाउ है, तो वो एक ब्रांच उधर परली तरफ है हमारे ही सीमा।
क्या वो पावटी की हद में है वो?
हाँ जी हाँ
तो क्या माने पावटी की हद में दो ठेके खुल रहे हैं?
जी, ऐसा ही कर रहे हैं ये। ऐसे कर रहा है। सीधी बात तो है कि एक वहाँ है ऑलरेडी और एक यहाँ दूसरी लगा रहे हैं। ये पहले ठेका उधर था किशनपुर पंचायत में, किशनपुर वालों ने वहाँ से उठा दिया। वहाँ से उठाने के बाद ठेकेदार ने कोई टाइम देखा और फिर उसने ये यहाँ ठेका।
गांव में जी ठेका खुल रहा है, गांव की यहाँ लेडीज आती है सुबह शाम, नजदीक में ही घर है गांव का। हम यहाँ हमारी जान चली जाए पर ये ठेका नहीं खोलने देंगे।
क्या आपसे अनुमति ली थी या गांव की सहमति?
नहीं, हमसे अनुमति नहीं ली किसी ने।
तो अब क्या निर्णय लिया है गांव समाज ने और पंचायत
गांव समाज ने ये निर्णय लिया, ये नहीं टिकेगा यहाँ गांव में। हम मर जाएंगे, अपनी जान दे देंगे, पर ठेका नहीं टिकने देंगे गांव में।
ने?
हर लेडीज की यही ख्वाहिश।
और ये।